ਨੂੰ ਅੱਜ ਵੀ ਪੰਜ ਸੌ ਸਾਲ ਦੀ ਗੁਲਾਮੀ ਤੋਂ ਬਾਅਦ ਵੀ ਇਹ ਲੋਕ ਅੱਜ ਵੀ ਤੁਹਾਨੂੰ ਕਾਲਿਆਂ ਪੀਲਿਆਂ ਰੰਗਾਂ ਦੇ ਹਿਸਾਬ ਨਾਲ ਭੇਦਭਾਵ ਕਰਦੇ ਨੇ।
ਇੱਕ ਬੂਟਾ ਸਿੰਘ ਹੁੰਦਾ ਸੀ ਮਜ੍ਹਬੀ ਸਿੰਘ ਵਾਲਮੀਕੀ ਮਜ੍ਹਬੀ ਸਿੰਘ।
ਦੇਸ਼ ਦੀ ਡੁੱਬਦੀ ਇਕਨੋਮੀ ਨੂੰ ਜੇ ਬਚਾਉਣ ਵਾਲਾ ਕੋਈ ਸ਼ਖਸ ਸੀ ਤਾਂ ਉਹਦੇ ਪਿੱਛੇ ਸਰਦਾਰ ਬੂਟਾ ਸਿੰਘ ਦਾ ਹੱਥ ਸੀ।
ਕਾਲਾ ਰੰਗ ਹੁੰਦਾ ਸੀ ਜਮਾ ਕਾਲਾ, ਪੱਠੇ ਪਾਉਂਦਾ ਸੀ ਪੱਠੇ।
ਕੀ ਅੱਜ ਵੀ ਕਾਂਗਰਸ ਪਾਰਟੀ ਦੇ ਜੋ ਸੂਬੇ ਦਾ ਪੰਜਾਬ ਦਾ ਪ੍ਰਧਾਨ ਹੋਵੇ, ਉਹਦੇ ਵਾਸਤੇ ਇੱਕ ਮਜਬੀ, ਉਹਦਾ ਰੰਗ ਕਾਲਾ ਤੇ ਉਹ ਪੱਠੇ ਕੁਤਰਨ, ਇਹ ਉਹਦੀ ਕੁਆਲੀਫਿਕੇਸ਼ਨ ਸੀ? ਉਹ ਐਡੀ ਵੱਡੀ ਮਾ ਸ਼ਖਸੀਅਤ ਦਾ ਮਾਲਕ, ਤੂੰ ਉਸ ਨੂੰ ਕਹਿ ਰਿਹਾ ਕਿ ਇਹ ਰੰਗ ਕਾਲੇ ਦਾ ਸੀ।
ਕਾਲਾ ਰੰਗ ਹੁੰਦਾ ਸੀ ਜਮਾ ਕਾਲਾ।
ਵੀਡੀਓ ਦੇਖ ਰਹੇ ਹੋ ਤਾਂ ਵੀਡੀਓ ਵਿੱਚ ਇਹ ਜਤਾਇਆ ਗਿਆ ਕਿ ਕਾਂਗਰਸ ਪਾਰਟੀ ਨੇ ਤੁਹਾਡੇ ਤੇ ਅਹਿਸਾਨ ਕੀਤਾ ਕਿ ਤੁਹਾਡੇ ਕਿਸੇ ਵਿੱਚੋਂ ਇੱਕ ਨੂੰ ਚੱਕ ਕੇ ਉਹਨੂੰ ਗ੍ਰਹਿ ਮੰਤਰੀ ਬਣਾਤਾ, ਤੁਹਾਡੇ ਚੋਂ ਕਿਸੇ ਇੱਕ ਨੂੰ ਚੱਕ ਕੇ ਚੰਨੀ ਹੁਣਾਂ ਬਾਰੇ ਵੀ ਗੱਲਬਾਤ ਕੀਤੀ ਕਿ ਚੰਨ- ਦੇਖੋ ਚੰਨੀ ਵਰਗੇ ਨੂੰ ਅਸੀਂ ਮੁੱਖ ਮੰਤਰੀ ਬਣਾਤਾ।
ਚਾਹੇ ਉਹ ਚਰਨਜੀਤ ਚੰਨੀ ਹੋਵੇ, ਜਿਸ ਤਰੀਕੇ ਨਾਲ ਇਹ ਉਹਨਾਂ ਨੂੰ ਸੰਬੋਧਿਤ ਕਰਦੇ ਨੇ ਕਿ ਅਸੀਂ ਇੱਕ ਦਲਿਤ ਨੂੰ ਮੁੱਖ ਮੰਤਰੀ ਬਣਾਤਾ, ਅਸੀਂ ਇੱਕ ਦਲਿਤ ਨੂੰ ਗ੍ਰਹਿ ਮੰਤਰੀ ਬਣਾਤਾ, ਇਹਨਾਂ ਦੇ ਮਨਾਂ ਦੇ ਵਿੱਚ ਕਿਹੜੀ ਖੋਟ ਹੈ? ਇਹਨਾਂ ਨੂੰ ਜਿਹੜਾ ਉੱਚ ਜਾਤੀ ਦਾ ਹੋਣ ਦਾ ਹੰਕਾਰ ਹੈ, ਇਹਨਾਂ ਦੀ ਦਲਿਤਾਂ ਦੇ ਪ੍ਰਤੀ ਜਿਹੜੀ ਮਾਨਸਿਕਤਾ ਹੈ, ਇਹ ਦਲਿਤਾਂ ਨੂੰ ਕਾਲੇ ਸਮਝਦੇ ਨੇ, ਇਹ ਦਲਿਤਾਂ ਨੂੰ ਨੀਵੇਂ ਸਮਝਦੇ ਨੇ, ਦਲਿਤਾਂ ਨੂੰ ਸ਼ੂਦਰ ਸਮਝਦੇ ਨੇ, ਦਲਿ- ਦਲਿਤਾਂ ਨੂੰ ਪੋਲਿਊਟਡ ਸਮਝਦੇ ਨੇ।
ਇੱਕ ਬੂਟਾ ਸਿੰਘ ਹੁੰਦਾ ਸੀ ਮਜ੍ਹਬੀ ਸਿੰਘ ਵਾਲਮੀਕੀ ਮਜ੍ਹਬੀ ਸਿੰਘ, ਕਾਲਾ ਰੰਗ ਹੁੰਦਾ ਸੀ ਜਮਾ ਕਾਲਾ, ਪੱਠੇ ਪਾਉਂਦਾ ਸੀ ਪੱਠੇ। ਕਾਂਗਰਸ ਨੇ ਦੇਸ਼ ਦਾ ਗ੍ਰਹਿ ਮੰਤਰੀ ਬਣਾਇਆ।
ਅੱਠ ਵਾਰ ਐਮਪੀ ਦੀ ਇਲੈਕਸ਼ਨਾਂ ਜਿੱਤੀਆਂ ਨੇ ਸਾਹਿਬ। ਚਾਲੀ ਸਾਲ ਉਸ ਬੰਦੇ ਨੇ ਬਤੌਰ ਐਮਪੀ ਦੇਸ਼ ਦੀ ਸੇਵਾ ਕੀਤੀ ਹੈ, ਆਪਣੇ ਲੋਕਾਂ ਦੀ ਸੇਵਾ ਕੀਤੀ ਹੈ, ਆਪਣੇ ਪੰਜਾਬ ਦੀ, ਆਪਣੇ ਦੇਸ਼ ਦੀ ਸੇਵਾ ਕੀਤੀ।
ਉਹ ਮੇਰੇ ਪਿਤਾ ਸਮਾਨ ਸਨ ਸਰਦਾਰ ਬੂਟਾ ਸਿੰਘ ਜੀ। ਕਿਸੇ ਪ੍ਰਕਾਰ ਦੀ ਠੇਸ ਪਹੁੰਚੀ ਹੈ ਤਾਂ ਮੈਂ ਉਹਦੇ ਵਾਸਤੇ ਹੱਥ ਜੋੜ ਕੇ ਮਾਫੀ ਮੰਗਦਾ, ਤਾਂ ਮੈਂ ਉਹਦੇ ਵਾਸਤੇ ਹੱਥ ਜੋੜ ਕੇ ਮਾਫੀ ਮੰਗਦਾ।
ਸਾਨੂੰ ਤੇਰੀ ਮਾਫੀ ਦੀ ਲੋੜ ਨਹੀਂ ਹੈ, ਪਰ ਤੂੰ ਜਿਸ ਲਹਿਜੇ ਦੇ ਵਿੱਚ ਸਾਨੂੰ ਰੰਗ ਕਾਲਾ ਕਹਿ ਕੇ ਗ- ਸੰਬੋਧਿਤ ਕਰਦਾ, ਤੂੰ ਸਾਨੂੰ ਪ- ਸਿਰੀ ਸੰਬੋਧਿਤ ਕਰਦਾ ਹੈ ਤੇ ਤੂੰ ਕਹਿ ਰਿਹਾ ਕਿ ਸਾਡੀ ਕੁਆਲੀਫਿਕੇਸ਼ਨ ਇਹ ਸੀ। ਪੰਜਾਬੀ ਭਾਸ਼ਾ ਨੂੰ ਉਸ ਦਾ ਬਣਦਾ ਮਾਨ ਸਨਮਾਨ ਨਹੀਂ ਮਿਲ ਰਿਹਾ ਤੇ ਪੰਡਿਤ ਜਵਾਹਰ ਲਾਲ ਨਹਿਰੂ ਜੀ ਨੇ ਉਹਨਾਂ ਦੇ ਮੋਢੇ ਤੇ ਹੱਥ ਰੱਖ ਕੇ ਕਿਹਾ ਸੀ ਕਿ good, very good son, you have done very well.
ਕੋਈ ਕੁਆਲੀਫਿਕੇਸ਼ਨ ਦਾ ਜ਼ਿਕਰ ਨਹੀਂ ਕੀਤਾ ਗਿਆ, ਸਿਰਫ ਇਹ ਜ਼ਿਕਰ ਕੀਤਾ ਗਿਆ ਕਿ ਉਹ ਨੀਚ ਜਾਤ ਦਾ ਬੰਦਾ ਸੀਗਾ ਤੇ ਅਸੀਂ ਉਹਨੂੰ ਚੱਕ ਕੇ ਉਸ ਉਪਾਧੀ ਤੇ ਬਿਠਾਤਾ, ਅਸੀਂ ਆਪਣੇ ਬਰਾਬਰ ਕਰਤਾ।
ਅੱਜ ਵੀ ਜਿੰਨੀ ਸਵਰਨ ਜਾਤੀ ਦੇ ਲੋਕ ਨੇ, ਉਹਨਾਂ ਦੇ ਮਨਾਂ ਦੇ ਵਿੱਚ ਅੱਜ ਵੀ ਉਨੀ ਹੀਨ ਭਾਵਨਾ ਹੈ ਕਿ ਇਹ ਦਲਿਤ ਲੋਕ ਇਹ ਸਾਡੇ ਬਰਾਬਰ ਕਿੱਦਾਂ ਆ ਜਾਣ। ਕਾਂਗਰਸ ਜਮਾਤ ਨੂੰ ਜਿੰਨੇ ਉਹਨਾਂ ਦੇ ਵਿੱਚ ਐਸਸੀ ਭਾਈਚਾਰੇ ਦੇ ਲੋਕ ਨੇ, ਜਿੰਨੇ ਮਜਬੀ ਨੇ, ਮੈਂ ਉਹਨਾਂ ਨੂੰ ਸਵਾਲ ਕਰਦਾ ਆ ਕਿ ਤੁਹਾਡਾ ਪ੍ਰਧਾਨ ਅੱਜ ਏਡੀ ਵੱਡੀ ਗੱਲ ਤੁਹਾਡੇ ਬਾਰੇ ਕਹਿ ਗਿਆ ਕਿ ਤੁਸੀਂ ਅੱਜ ਵੀ ਉਸ ਜਮਾਤ ਦੇ ਨਾਲ ਖੜੇ ਹੋ।
ਤੇ ਸਿੰਘੋ ਇਕੱਠੇ ਹੋ ਜਾਓ, ਮਜਬੀਓ ਇਕੱਠੇ ਹੋ ਜਾਓ, ਹੁਣ ਫੈਸਲਾ ਆ ਗਿਆ ਕਰਨ ਦਾ। ਵੀਹ ਸੌ ਪੱਚੀ ਚੱਲਦਾ ਪਿਆ, ਤੁਹਾਨੂੰ ਅੱਜ ਵੀ ਪੰਜ ਸੌ ਸਾਲ ਦੀ ਗੁਲਾਮੀ ਤੋਂ ਬਾਅਦ ਵੀ ਇਹ ਲੋਕ ਅੱਜ ਵੀ ਤੁਹਾਨੂੰ ਕਾਲਿਆਂ ਪੀਲਿਆਂ ਰੰਗਾਂ ਦੇ ਹਿਸਾਬ ਨਾਲ ਭੇਦਭਾਵ ਕਰਦੇ ਨੇ।
ਵਾਲਮੀਕੀ ਮਜ੍ਹਬੀ ਸਿੰਘ, ਕਾਲਾ ਰੰਗ ਹੁੰਦਾ ਸੀ ਜਮਾ ਕਾਲਾ।
ਮਜਬੀਆਂ ਨੇ ਜੋ ਤੁਹਾਡੇ ਖਿਲਾਫ ਯਲਗਾਰ ਦਿੱਤੀ ਹੈ, ਉਸ ਨੂੰ ਦੇਖ ਕੇ ਡਰ ਕੇ ਅੱਜ ਤੁਸੀਂ ਮਾਫੀਆਂ ਮੰਗ ਰਹੇ ਹੋ। ਅੱਜ ਕਹਿ ਰਹੇ ਹੋ ਕਿ ਸਰਦਾਰ ਬੂਟਾ ਸਿੰਘ ਜੀ, ਉਸ ਵਕਤ ਕੀ ਹੋਇਆ ਸੀ?
ਸੋ ਸਤਿ ਸ਼੍ਰੀ ਅਕਾਲ, ਨਮਸਕਾਰ, ਮੈਂ ਵੀ ਕਿਸੇ ਤੁਹਾਡੇ ਨਾਲ Saanjh Tv ਦੇਖ ਰਹੇ ਹੋ। ਇਸ ਸਮੇਂ ਜਿਹੜਾ ਇੱਕ ਮੁੱਦਾ ਹੁਣ ਇਸ ਸਮੇਂ ਪੰਜਾਬ 'ਚ ਭਖਿਆ ਹੋਇਆ ਹੈ, ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਹੋਣਾ ਦੇ ਵੱਲੋਂ ਇੱਕ ਬਿਆਨ ਸਾਹਮਣੇ ਆਉਂਦਾ, ਕਿਉਂਕਿ ਤਰਨਤਾਰਨ ਦੇ ਵਿੱਚ ਜਿਮਨੀ ਚੋਣਾਂ ਨੇ। ਜਿਮਨੀ ਚੋਣਾਂ ਦੇ ਦੌਰਾਨ ਜਿੰਨੇ ਵੀ ਸਿਆਸੀ ਆਗੂ ਨੇ, ਸਿਆਸੀ ਪਾਰਟੀਆਂ ਨੇ, ਹਰ ਇੱਕ ਪਾਰਟੀ ਆਪਣੇ ਆਪਣੇ ਤਰੀਕੇ ਨਾਲ ਜ਼ੋਰ ਲਾ ਰਹੀ ਹੈ, ਕਿਉਂਕਿ ਦੋ ਹਜ਼ਾਰ ਸਤਾਈ 'ਚ ਵਿਧਾਨ ਸਭਾ ਚੋਣਾਂ ਆਉਣੀਆਂ ਨੇ ਤੇ ਕਿਤੇ ਨਾ ਕਿਤੇ ਇਹਨਾਂ ਚੋਣਾਂ ਦਾ ਇਫੈਕਟ ਜਿਹੜਾ ਉਹ ਦੋ ਹਜ਼ਾਰ ਸਤਾਈ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਤੇ ਇਫੈਕਟ ਜ਼ਰੂਰ ਪਾਏਗਾ। ਲੇਕਿਨ ਇੱਥੇ ਹੁਣ ਇੱਕ ਵੱਡਾ ਬਿਆਨ ਜਿਹੜਾ ਹੈ ਉਹ ਰਾਜਾ ਵੜਿੰਗ ਹੋਣਾ ਦਾ ਸਾਹਮਣੇ ਆਉਂਦਾ ਤੇ ਉਸ ਬਿਆਨ ਤੋਂ ਬਾਅਦ ਕਿਤੇ ਨਾ ਕਿਤੇ ਵਿਵਾਦ ਛੁੱਟ ਗਿਆ। ਹਰ ਕੋਈ ਆਪਣੇ ਆਪਣੇ ਬਿਆਨ ਸਾਹਮਣੇ ਰੱਖ ਰਿਹਾ, ਉਹ ਚਾਹੇ ਵਿਰੋਧੀ ਧਿਰ ਦੀ ਪਾਰਟੀ ਹੋਵੇ, ਉਹ ਚਾਹੇ ਉਹਨਾਂ ਦੀ ਆਪਣੀ ਪਾਰਟੀ ਦੇ ਬਿਆਨ ਹੋਵੇ। ਅੱਜ ਅਸੀਂ ਮੇਰੇ ਨਾਲ ਫਗਵਾੜਾ ਤੋਂ ਹਰਜੀ ਮਾਨ ਜੀ ਹੋਣੇ ਨੇ, ਜੋ ਕਿ ਹਲਕਾ ਇੰਚਾਰਜ ਨੇ, ਇਹਨਾਂ ਨਾਲ ਗੱਲਬਾਤ ਕਰਦੇ, ਕਿਉਂਕਿ ਜਿਹੜਾ ਇੱਕ ਬਿਆਨ ਉਹਨਾਂ ਵੱਲੋਂ ਸਾਹਮਣੇ ਆਇਆ ਹੈ, ਕਿਉਂਕਿ ਜਾਤ ਨੂੰ ਲੈ ਕੇ ਬੋਲਿਆ ਗਿਆ, ਹੋਰ ਵੀ ਬਹੁਤ ਸਾਰੀਆਂ ਗੱਲਾਂ ਸਾਹਮਣੇ ਆਈਆਂ ਨੇ। ਆਖਿਰਕਾਰ ਇਹਨਾਂ ਦਾ ਕੀ ਕਹਿਣਾ ਹੈ? ਮਾਨ ਸਾਹਿਬ, ਜਦੋਂ ਕੱਲ ਇਹ ਬਿਆਨ ਹੁੰਦਾ ਹੈ, ਇਸ ਬਿਆਨ ਤੋਂ ਬਾਅਦ ਲਗਾਤਾਰ ਹਰ ਇੱਕ ਦੇ ਵੱਲੋਂ ਆਪਣੀ ਆਪਣੀ ਟਿੱਪਣੀ ਕੀਤੀ ਗਈ ਹੈ। ਇੱਥੋਂ ਤੱਕ ਕਿ ਐਸਸੀ ਕਮਿਸ਼ਨ ਨੇ ਵੀ ਕਿਹਾ ਕਿ ਜੇਕਰ ਤੁਸੀਂ ਆਪਣੀ ਮਤਲਬ ਕਿ ਤੁਸੀਂ ਜੋ ਵੀ ਪ੍ਰਤੀਕਿਰਿਆ ਦਿੰਦੇ ਹੋ ਉਹ ਗੱਲ ਵੱਖਰੀ ਹੈ ਜੀ। ਤੁਹਾਡਾ ਕੀ ਕਹਿਣਾ ਹੈ, ਤੁਸੀਂ ਕੀ ਸੋਚ ਰਹੇ ਹੋ ਇਸ ਬਾਰੇ?
ਸਤਿ ਸ਼੍ਰੀ ਅਕਾਲ ਜੀ। ਮਹਿਰੂਮ ਸਰਦਾਰ ਬੂਟਾ ਸਿੰਘ ਜੀ ਬਾਰੇ ਕਾਂਗਰਸ ਪਾਰਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਵੱਲੋਂ ਜੋ ਇੱਕ ਮੰਚ ਤੇ ਸੰਬੋਧਿਤ ਕਰਦੇ ਆ, ਇਸ ਲਹਿਜੇ 'ਚ ਕਿਹਾ ਜਾਣਾ ਕਿ ਇੱਕ ਮਜਬੀ ਕਾਲੇ ਰੰਗ ਦਾ ਪੱਠੇ ਕੁੱਤਰਦਾ ਹੁੰਦਾ ਸੀ, ਉਸ ਨੂੰ ਕਾਂਗਰਸ ਨੇ ਗ੍ਰਹਿ ਮੰਤਰੀ ਬਣਾਇਆ। ਕੀ ਅੱਜ ਵੀ ਕਾਂਗਰਸ ਪਾਰਟੀ ਦੇ ਜੋ ਸੂਬੇ ਦਾ ਪੰਜਾਬ ਦਾ ਪ੍ਰਧਾਨ ਹੋਵੇ, ਉਹਦੇ ਵਾਸਤੇ ਇੱਕ ਮਜਬੀ, ਉਹਦਾ ਰੰਗ ਕਾਲਾ ਤੇ ਉਹ ਪੱਠੇ ਕੁਤਰਨ, ਇਹ ਉਹਦੀ ਕੁਆਲੀਫਿਕੇਸ਼ਨ ਸੀ? ਕੀ ਅਮਰਿੰਦਰ ਸਿੰਘ ਰਾਜਾ ਵੜਿੰਗ ਲੋਕਾਂ ਦੇ ਵਿੱਚ ਅੱਜ ਮਾਫੀਆਂ ਮੰਗਦਾ ਫਿਰਦਾ, ਮੈਂ ਰਾਤ ਦੇਖਿਆ। ਅਸੀਂ ਉਹ ਤੋਂ ਮਾਫੀ ਨਹੀਂ ਮੰਗਦੇ ਨਾ। ਦਲਿਤ ਸਮਾਜ ਦਾ ਸਿਰ ਇੰਨਾ ਉੱਚਾ ਹੈ, ਉਹ ਬਾਬਾ ਜੀਵਨ ਸਿੰਘ ਦੀ ਦੇਣ ਆ, ਅਸੀਂ ਉਹਨਾਂ ਦੀ ਕੁੱਖ ਦੇ ਵਿੱਚੋਂ ਆ, ਬਾਬਾ ਦੀਪ ਸਿੰਘ ਦੀ ਕੁੱਖ ਵਿੱਚੋਂ, ਹਰੀ ਸਿੰਘ ਨਲੂਏ ਦੀ ਕੁੱਖ ਦੇ ਵਿੱਚੋਂ, ਬਾਬਾ ਫੂਲਾ ਸਿੰਘ ਖਾਲਸਾ ਦੀ ਕੁੱਖ ਵਿੱਚੋਂ ਅਸੀਂ। ਸਾਨੂੰ ਤੇਰੀ ਮਾਫੀ ਦੀ ਲੋੜ ਨਹੀਂ ਹੈ, ਪਰ ਤੂੰ ਜਿਸ ਲਹਿਜੇ ਦੇ ਵਿੱਚ ਸਾਨੂੰ ਰੰਗ ਕਾਲਾ ਕਹਿ ਕੇ ਸੰਬੋਧਿਤ ਕਰਦਾ, ਤੂੰ ਸਾਨੂੰ ਸਿਰੀ ਸੰਬੋਧਿਤ ਕਰਦਾ ਹੈ ਤੇ ਤੂੰ ਕਹਿ ਰਿਹਾ ਕਿ ਸਾਡੀ ਕੁਆਲੀਫਿਕੇਸ਼ਨ ਇਹ ਸੀ, ਕਾਂਗਰਸ ਪਾਰਟੀ ਨੇ ਬਣਾਇਆ। ਮੈਂ ਦੱਸਣਾ ਚਾਹੁੰਦਾ, ਸਰਦਾਰ ਬੂਟਾ ਸਿੰਘ ਜੀ ਜਲੰਧਰ ਤੋਂ ਬੀਏ ਆਨਰਸ ਨਾਲ ਪਾਸ ਸੀਗੇ।
ਬੰਬੇ ਖਾਲਸਾ ਕਾਲਜ ਦੇ ਵਿੱਚੋਂ ਐਮ ਏ ਕੀਤੀ ਹੋਈ ਸੀ, ਉਹ ਡਾਕਟਰੇਟ ਸੀ, ਉਹ ਪੀ ਐਚ ਡੀ ਸੀ। ਉਹ ਕਮਲਿਆ, ਉਹ ਉਸਨੇ ਪੰਜਾਬ ਨੂੰ ਨਹੀਂ ਇਕੱਲੇ ਨੂੰ ਸਵਾਰਿਆ, ਉਸਨੇ ਦੇਸ਼ ਦੀ ਭੂਮੀ ਤੇ ਕੰਮ ਕੀਤਾ, ਉਸਨੇ ਦੇਸ਼ ਨਾਲ ਕੰਮ ਕੀਤਾ। ਪਹਿਲੀ ਤੀਜੀ ਪਾਰਲੀਮੈਂਟ ਦੇ ਵਿੱਚ ਜਦੋਂ ਸੰਨ ਉੱਨੀ ਸੌ ਬਾਹਠ ਦੇ ਵਿੱਚ ਉਹ ਮੈਂਬਰ ਪਾਰਲੀਮੈਂਟ ਚੁਣੇ ਕਰ ਚੁਣ ਕੇ ਗਏ ਸਨ, ਤੇ ਜਦੋਂ ਉਹਨਾਂ ਨੇ ਪੰਜਾਬੀ ਬੋਲੇ ਨਾਲ ਹੋ ਰਹੇ ਵਿਤਕਰੇ ਨਾਲ ਗੱਲ ਕੀਤੀ ਕਿ ਪੰਜਾਬੀ ਭਾਸ਼ਾ ਨੂੰ ਉਸ ਦਾ ਬਣਦਾ ਮਾਨ ਸਨਮਾਨ ਨਹੀਂ ਮਿਲ ਰਿਹਾ, ਤੇ ਪੰਡਿਤ ਜਵਾਹਰ ਲਾਲ ਨਹਿਰੂ ਜੀ ਨੇ ਉਹਨਾਂ ਦੇ ਮੋਢੇ ਤੇ ਹੱਥ ਰੱਖ ਕੇ ਕਿਹਾ ਸੀ ਕਿ good, very good son, you have done very well. ਤੇ ਉਹ ਇਨਸਾਨ, ਉਹ ਐਡੀ ਵੱਡੀ ਮਾ ਸ਼ਖਸੀਅਤ ਦਾ ਮਾਲਕ, ਤੂੰ ਉਸ ਨੂੰ ਕਹਿ ਰਿਹਾ ਕਿ ਇਹ ਰੰਗ ਕਾਲੇ ਦਾ ਸੀ, ਇਹ ਸੀਰੀ ਸੀ। ਇਹ ਇਹਨਾਂ ਦੀ ਦਲਿਤਾਂ ਦੇ ਪ੍ਰਤੀ ਜਿਹੜੀ ਮਾਨਸਿਕਤਾ ਹੈ, ਇਹ ਦਲਿਤਾਂ ਨੂੰ ਕਾਲੇ ਸਮਝਦੇ, ਇਹ ਦਲਿਤਾਂ ਨੂੰ ਨੀਵੇਂ ਸਮਝਦੇ ਨੇ, ਦਲਿਤਾਂ ਨੂੰ ਸ਼ੂਦਰ ਸਮਝਦੇ ਨੇ, ਦਲਿ- ਦਲਿਤਾਂ ਨੂੰ ਪੋਲਿਊਟਡ ਸਮਝਦੇ ਨੇ। ਇਹ ਸਾਰੀ ਕਾਂਗਰਸ ਦੀ ਗੱਲ ਹੈ। ਮੈਂ ਕਾਂਗਰਸ ਜਮਾਤ ਨੂੰ, ਜਿੰਨੇ ਉਹਨਾਂ ਦੇ ਵਿੱਚ ਐਸਸੀ ਭਾਈਚਾਰੇ ਦੇ ਲੋਕ ਨੇ, ਜਿੰਨੇ ਮਜ਼੍ਹਬੀ ਨੇ, ਮੈਂ ਉਹਨਾਂ ਨੂੰ ਸਵਾਲ ਕਰਦਾ ਆ ਕਿ ਤੁਹਾਡਾ ਪ੍ਰਧਾਨ ਅੱਜ ਐਡੀ ਵੱਡੀ ਗੱਲ ਤੁਹਾਡੇ ਬਾਰੇ ਕਹਿ ਗਿਆ ਕਿ ਤੁਸੀਂ ਅੱਜ ਵੀ ਉਸ ਜਮਾਤ ਦੇ ਨਾਲ ਖੜ੍ਹੇ ਹੋ। ਮੈਂ ਅੱਜ ਤਰਨਤਾਰਨ ਦੀਆਂ ਚੋਣਾਂ ਦੀ ਇੱਥੇ ਇਹਨਾਂ ਦੇ ਮੰਚ ਤੇ ਇਹ ਗੱਲ ਕੀਤੀ ਆ, ਮੈਂ ਸਾਰੇ ਮਜ਼੍ਹਬੀਆਂ ਨੂੰ, ਮੈਂ ਸਾਰੇ ਸਿੰਘਾਂ ਨੂੰ, ਮੈਂ ਬਾਬਾ ਜੀਵਨ ਸਿੰਘ ਦੀ ਕੁੱਖ ਵਿੱਚੋਂ ਨਿਕਲੇ ਸਾਰੇ ਮਜ਼੍ਹਬੀਆਂ ਨੂੰ ਇਹ ਅੱਜ ਐਲਾਨ ਕਰਦਾ ਹਾਂ ਕਿ ਸਿੰਘੋ ਇਕੱਠੇ ਹੋ ਜਾਓ, ਮਜ਼੍ਹਬੀਓ ਇਕੱਠੇ ਹੋ ਜਾਓ। ਹੁਣ ਫੈਸਲਾ ਆ ਗਿਆ, ਕਰਨ ਦਾ ਟਾਈਮ ਆ ਗਿਆ। ਵੀਹ ਸੌ ਪੱਚੀ ਚੱਲਦਾ ਪਿਆ, ਤੁਹਾਨੂੰ ਅੱਜ ਵੀ ਪੰਜ ਸੌ ਸਾਲ ਦੀ ਗੁਲਾਮੀ ਤੋਂ ਬਾਅਦ ਵੀ ਇਹ ਲੋਕ ਅੱਜ ਵੀ ਤੁਹਾਨੂੰ ਕਾਲਿਆਂ ਪੀਲਿਆਂ ਰੰਗਾਂ ਦੇ ਹਿਸਾਬ ਨਾਲ ਭੇਦਭਾਵ ਕਰਦੇ ਨੇ, ਤੇ ਇਹਨਾਂ ਵਾਸਤੇ ਤੁਸੀਂ ਮਹਿਜ ਵੋਟਾਂ ਹੋ, ਇਹ ਤੁਹਾਨੂੰ ਕਦੀ ਅਪਣਾ ਨਹੀਂ ਸਕਦੇ।
ਕਿਉਂਕਿ ਕਿਉਂਕਿ ਜਦੋਂ ਉਹਨਾਂ ਦਾ ਬਿਆਨ ਵੀ ਸਾਹਮਣੇ ਆਉਂਦਾ, ਜਦੋਂ ਤੁਸੀਂ ਉਹ ਵੀਡੀਓ ਦੇਖਦੇ ਹੋ ਤਾਂ ਵੀਡੀਓ ਵਿੱਚ ਇਹ ਜਤਾਇਆ ਗਿਆ ਕਿ ਕਾਂਗਰਸ ਪਾਰਟੀ ਨੇ ਤੁਹਾਡੇ ਤੇ ਅਹਿਸਾਨ ਕੀਤਾ ਕਿ ਤੁਹਾਡੇ ਕਿਸੇ ਵਿੱਚੋਂ ਇੱਕ ਨੂੰ ਚੱਕ ਕੇ ਉਹਨੂੰ ਗ੍ਰਹਿ ਮੰਤਰੀ ਬਣਾਤਾ, ਤੁਹਾਡੇ ਚੋਂ ਕਿਸੇ ਇੱਕ ਨੂੰ ਚੱਕ ਕੇ ਚੰਨੀ ਹੁਣਾਂ ਬਾਰੇ ਵੀ ਗੱਲਬਾਤ ਕੀਤੀ ਕਿ ਚੰਨ- ਦੇਖੋ ਚੰਨੀ ਵਰਗੇ ਨੂੰ ਅਸੀਂ ਮੁੱਖ ਮੰਤਰੀ ਬਣਾਤਾ। ਇੱਕ ਅਹਿਸਾਨ ਜਤਾਇਆ ਗਿਆ ਕਿ ਕਾਂਗਰਸ ਪਾਰਟੀ ਹੈ ਜੀ, ਇਹ ਤੁਹਾਡੇ ਵਿੱਚੋਂ ਕੋਈ ਇੱਕ ਨੂੰ ਚੱਕ ਕੇ ਮੁੱਖ ਮੰਤਰੀ ਬਣਾ ਸਕਦੀ ਹੈ ਜਾਂ ਗ੍ਰਹਿ ਮੰਤਰੀ ਬਣਾ ਸਕਦੀ ਹੈ। ਅਹਿਸਾਨ ਜਤਾਇਆ ਗਿਆ ਜੀ, ਜਿਸ ਤਰੀਕੇ ਨਾਲ ਉਹਨਾਂ ਦਾ ਟੋਨ, ਲਹਿਜ਼ਾ ਸੀਗਾ ਗੱਲ ਕਰਨ ਦਾ।
ਇਹ ਇਸੇ ਗੱਲ ਦਾ ਤਾਂ ਗੁੱਸਾ ਹੈ ਸਾਨੂੰ ਕਿ ਜਿਸ ਹੀਨ ਭਾਵਨਾ ਦੇ ਨਾਲ ਉਹ ਸਾਨੂੰ ਦੇਖਦੇ ਨੇ। ਕੀ ਕਹਿਣ ਦਾ ਮਤਲਬ ਕਿ ਉਹ ਇਨਸਾਨ ਨੇ ਕੋਈ ਉਹਦਾ ਖੁਦ ਦਾ ਕੋਈ ਕੁਆਲੀਫਿਕੇਸ਼ਨ ਨਹੀਂ ਸੀ, ਉਸ ਖੁਦ ਬ- ਬੰਦੇ ਦੀ, ਇਨਸਾਨ ਦੀ ਕੋਈ ਕ੍ਰੈਡੀਬਿਲਟੀ ਨਹੀਂ ਸੀ। ਉਸ ਇਨਸਾਨ ਨੇ ਡਾਕਟਰ ਮਨਮੋਹਨ ਸਿੰਘ ਨੂੰ ਜਦ ਇਕਨੋਮਿਸਟ ਦੇ ਤੌਰ ਤੇ ਵਰਲਡ ਬੈਂਕ ਉਹਨਾਂ ਨੂੰ ਲੈ ਕੇ ਚਲੇ ਗਏ ਸੀ, ਤੇ ਵਰਲਡ ਬੈਂਕ ਤੋਂ ਲੈ ਕੇ ਆ ਕੇ ਉਹਨਾਂ ਨੂੰ ਦੇਸ਼ ਦਾ ਫਾਈਨੈਂਸ ਮਿਨਿਸਟਰ ਬਣਾਇਆ ਸੀ। ਦੇਸ਼ ਦੀ ਡੁੱਬਦੀ ਇਕਨੋਮੀ ਨੂੰ ਜੇ ਬਚਾਉਣ ਵਾਲਾ ਕੋਈ ਸ਼ਖਸ ਸੀ ਤਾਂ ਉਹਦੇ ਪਿੱਛੇ ਸਰਦਾਰ ਬੂਟਾ ਸਿੰਘ ਦਾ ਹੱਥ ਸੀ। ਰਾਜੀਵ ਗਾਂਧੀ ਜਦੋਂ ਦੇਸ਼ ਦੇ ਪ੍ਰਧਾਨ ਮੰਤਰੀ ਬਣੇ ਇੰਦਰਾ ਗਾਂਧੀ ਦੀ ਡੈਥ ਤੋਂ ਬਾਅਦ, ਜਦੋਂ ਦੇਸ਼ ਸਾਂਭਣ ਦੀ ਗੱਲ ਆਈ ਤਾਂ ਸਭ ਤੋਂ ਪਹਿਲਾਂ ਉਹਨਾਂ ਨੇ ਸਰਦਾਰ ਬੂਟਾ ਸਿੰਘ ਤੇ ਵਿਸ਼ਵਾਸ ਕੀਤਾ ਕਿ ਦੇਸ਼ ਤੇ ਕਾਂਗਰਸ ਨੂੰ ਚਲਾਉਣ ਦੇ। ਏ ਆਈ ਸੀ ਸੀ ਦੇ ਜਨਰਲ ਸੈਕਟਰੀ ਰਹੇ ਨੇ ਉਹ। ਜਿਹੜੀ ਅੱਜ ਇਹ ਕਾਂਗਰਸ ਨੂੰ ਆਪਣੀ ਮਾਂ ਪਾਰਟੀ ਇਹ ਸਭ ਕੁਝ ਕਹਿ ਰਹੇ ਨੇ, ਉਸ ਪਾਰਟੀ ਦਾ ਸਿੰਬਲ ਸਰਦਾਰ ਬੂਟਾ ਸਿੰਘ ਦੇ ਨਾਮ ਤੇ ਰਜਿਸਟਰ ਹੈ। ਭਾਈ ਸਾਹਿਬ, ਇਹ ਕਾਂਗਰਸੀਆਂ ਨੂੰ ਜਿਹੜੇ ਭੈਮ ਭੁਲੇਖੇ ਨੇ ਕਿ ਇਹ ਅੱਜ ਇਹ ਅੱਜ ਵੀ ਸਾਨੂੰ, ਚਾਹੇ ਉਹ ਚਰਨਜੀਤ ਚੰਨੀ ਹੋਵੇ, ਜਿਸ ਤਰੀਕੇ ਨਾਲ ਇਹ ਉਹਨਾਂ ਨੂੰ ਸੰਬੋਧਿਤ ਕਰਦੇ ਨੇ ਕਿ ਅਸੀਂ ਇੱਕ ਦਲਿਤ ਨੂੰ ਮੁੱਖ ਮੰਤਰੀ ਬਣਾਤਾ, ਅਸੀਂ ਇੱਕ ਦਲਿਤ ਨੂੰ ਗ੍ਰਹਿ ਮੰਤਰੀ ਬਣਾਤਾ। ਇਹਨਾਂ ਦੇ ਮਨਾਂ ਦੇ ਵਿੱਚ ਕਿਹੜੀ ਖੋਟ ਹੈ? ਇਹਨਾਂ ਨੂੰ ਜਿਹੜਾ ਉੱਚ ਜਾਤੀ ਦਾ ਹੋਣ ਦਾ ਹੰਕਾਰ ਹੈ, ਇਹ ਉਹ ਬੋਲਦਾ ਹੈ ਉਹਦੇ ਵਿੱਚ।
ਕਿਉਂਕਿ ਕਿਉਂਕਿ ਉਸ ਬਿਆਨ ਦੇ ਵਿੱਚ ਰਾਜਾ ਵੜਿੰਗ ਦੇ ਵੱਲੋਂ, ਜਿਵੇਂ ਕਿ ਤੁਸੀਂ ਕਿਹਾ ਕਿ ਉਹਨਾਂ ਦੀ ਕੁਆਲੀਫਿਕੇਸ਼ਨ ਇਹ ਹੈ, ਉਹਨਾਂ ਨੇ ਪੀ ਐਚ ਡੀ, ਉਹ ਡਾਕਟਰੇਟ ਰਹੇ ਨੇ, ਕੋਈ ਕੁਆਲੀਫਿਕੇਸ਼ਨ ਦਾ ਜ਼ਿਕਰ ਨਹੀਂ ਕੀਤਾ ਗਿਆ। ਸਿਰਫ ਇਹ ਜ਼ਿਕਰ ਕੀਤਾ ਗਿਆ ਕਿ ਉਹ ਨੀਚ ਜਾਤ ਦਾ ਬੰਦਾ ਸੀਗਾ ਤੇ ਅਸੀਂ ਉਹਨੂੰ ਚੱਕ ਕੇ ਉਸ ਉਪਾਧੀ ਤੇ ਬਿਠਾਤਾ, ਅਸੀਂ ਆਪਣੇ ਬਰਾਬਰ ਕਰਤਾ। ਇਹੋ ਜਿਹਾ ਬਿਆਨ, ਇਹੋ ਜਿਹਾ ਜਦੋਂ ਤਲ ਜਦੋਂ ਸਾਹਮਣੇ ਆਉਂਦਾ ਤਾਂ ਉਸ ਤੋਂ ਬਾਅਦ ਕਿਤੇ ਨਾ ਕਿਤੇ, ਅੱਛਾ, ਕੱਲ੍ਹ ਉਹਨਾਂ ਵੱਲੋਂ ਮਾਫੀ ਵੀ ਮੰਗੀ ਗਈ ਹੈ ਇਸ ਗੱਲ ਨੂੰ ਲੈ ਕੇ, ਤੇ ਕੀ ਤੁਹਾਡੇ ਵੱਲੋਂ ਕੋਈ ਕੋਈ ਅਪੀਲ ਹੈ ਜਾਂ ਤੁਹਾਡੇ ਵੱਲੋਂ ਕੋਈ ਐਕਸ਼ਨ ਲਿੱਤਾ ਜਾਏਗਾ ਹੁਣ ਇਹਦੇ ਤੇ?
ਦੇਖੋ, ਮੈਂ ਕੱਲ੍ਹ ਵੀ ਜਦੋਂ ਆਪਣਾ ਪਹਿਲਾ ਬਿਆਨ ਇਹਨਾਂ ਦੇ ਖਿਲਾਫ ਬੋਲਿਆ ਸੀ, ਮੈਂ ਇਹਨਾਂ ਦੇ ਕੀਤੇ ਦਿੱਤੇ ਹੋਏ ਬਿਆਨ ਬਾਰੇ, ਜਦੋਂ ਸਰਦਾਰ ਬੂਟਾ ਸਿੰਘ ਦੀ ਸ਼ਖਸੀਅਤ, ਉਹਨਾਂ ਦੀ ਜ਼ਿੰਦਗੀ ਬਾਰੇ ਇਹਨਾਂ ਨੂੰ ਚਾਨਣਾ ਪਾਈ ਸੀ, ਤੇ ਮੈਂ ਉਸ ਵਕਤ ਵੀ ਇਹ ਕਿਹਾ ਸੀ ਕਿ ਰਾਜਾ ਵੜਿੰਗ ਜੀ, ਮੈਨੂੰ ਤੁਹਾਡੇ ਤੋਂ ਮਾਫੀ ਦੀ ਕੋਈ ਉਮੀਦ ਨਹੀਂ।
ਜੀ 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 ਤੁਸੀਂ ਦੱਸਿਆ ਬਿਲਕੁਲ। ਹੂੰ
ਅੱਜ ਤੁਸੀਂ ਹੋ ਰਹੇ ਦਲਿਤ ਸਮਾਜ ਮਜਬੀਆਂ ਦਾ ਜਿਹੜਾ ਰੋਸ ਹੈ, ਮਜਬੀਆਂ ਨੇ ਜੋ ਧਾਨੇ ਖਿਲਾਫ ਯਲਗਾਰ ਦਿੱਤੀ ਹੈ, ਉਸ ਨੂੰ ਦੇਖ ਕੇ ਡਰ ਕੇ ਅੱਜ ਤੁਸੀਂ ਮਾਫੀਆਂ ਮੰਗ ਰਹੇ ਹੋ। ਅੱਜ ਕਹਿ ਰਹੇ ਹੋ ਕਿ ਸਰਦਾਰ ਬੂਟਾ ਸਿੰਘ ਜੀ, ਉਸ ਵਕਤ ਕੀ ਹੋਇਆ ਸੀ ਜਦੋਂ ਮੰਚ ਤੇ ਖੜ੍ਹ ਕੇ ਉਹਨੂੰ ਕਾਲਾ ਤੇ ਉਹਨੂੰ ਪੱਠੇ ਕੁਤਰਨ ਵਾਲਾ ਇੱਕ ਦਲਿਤ, ਇੱਕ ਮਜਬੀ ਕਹਿ ਰਿਹਾ ਸੀ, ਉਸ ਵਕਤ ਕੀ ਹੋਇਆ ਸੀ? ਉਦੋਂ ਅੱਗੇ ਜੀ ਨਹੀਂ, ਉਦੋਂ ਪਿੱਛੇ ਜੀ ਕਿਉਂ ਨਹੀਂ ਲੱਗਾ ਸੀ? ਇਹ ਅੱਜ ਇਹ ਸਿਰਫ ਡਰ ਹੈ। ਇਹ ਹਮੇਸ਼ਾ ਜਦੋਂ ਦਲਿਤ ਸਮਾਜ ਦੀ ਇਹੀ ਸਾਡੀ ਪ੍ਰਾਥਮਿਕਤਾ ਰਹੀ ਹੈ ਕਿ ਅਸੀਂ ਕਦੇ ਇਕੱਠੇ ਨਹੀਂ ਹੋਏ। ਜੇ ਅੱਜ ਅਸੀਂ ਇਕੱਠੇ ਹੋ ਜਾਈਏ, ਜੇ ਅੱਜ ਵੀ ਇਕੱਠੇ ਹੋ ਜਾਈਏ, ਵੱਡੇ ਤੋਂ ਵੱਡੇ ਜਿਹੜੇ ਵੀ ਇਹ ਨੈਸ਼ਨਲ ਪਾਰਟੀਆਂ ਆ, ਮੈਂ ਨਾਲ ਇਹ ਵੀ ਗੱਲ ਨੂੰ ਯਾਦ ਕਰਾਉਣਾ, ਅੱਜ ਬੀਜੇਪੀ ਜਿਹੜੀ ਕਹਿੰਦੀ ਆ, ਅੱਜ ਇਹਨਾਂ ਦਾ ਸਾਨੀ ਬਣੀ ਹੋਈ ਆ ਦਲਿਤਾਂ ਦੀ। ਜਦੋਂ ਰਾਮਨਾਥ ਕੋਵਿੰਦ ਰਾਮ ਮੰਦਿਰ ਮੱਥਾ ਟੇਕਣ ਗਏ ਸੀ, ਉਸ ਮੰਦਿਰ ਨੂੰ ਦੁਬਾਰਾ ਧੋਤਾ ਗਿਆ ਸੀ। ਅੱਜ ਦੇਸ਼ ਦੀ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਜਦ ਉਹ ਮੰਦਿਰ ਜਾਂਦੇ ਨੇ ਤਾਂ ਉਹਨਾਂ ਨੂੰ ਇਜਾਜ਼ਤ ਨਹੀਂ ਹੈ ਇੱਕ ਦਲਿਤ ਨੂੰ ਕਿ ਉਹ ਮੰਦਿਰ ਦੇ ਅੰਦਰ ਵੜ ਕੇ ਦਰਸ਼ਨ ਕਰ ਸਕੇ। ਉਹਦੇ ਵਾਸਤੇ ਪ੍ਰੋਟੋਕਾਲ ਕਹਿੰਦੇ ਆ ਕਿ ਮੰਦਿਰ ਦਾ ਪ੍ਰੋਟੋਕਾਲ ਨਹੀਂ ਸੀਗਾ ਜੀ, ਸਾਨੂੰ ਦੱਸਿਆ ਨਹੀਂ ਅੰਦਰ ਆਉਣ ਵਾਸਤੇ। ਅੱਜ ਵੀ ਜਿੰਨੀ ਸਵਰਨ ਜਾਤੀ ਦੇ ਲੋਕ ਨੇ, ਉਹਨਾਂ ਦੇ ਮਨਾਂ ਦੇ ਵਿੱਚ ਅੱਜ ਵੀ ਉਨੀ ਹੀਨ ਭਾਵਨਾ ਹੈ ਕਿ ਇਹ ਦਲਿਤ ਲੋਕ ਇਹ ਸਾਡੇ ਬਰਾਬਰ ਕਿੱਦਾਂ ਆ ਜਾਣਗੇ, ਇਹ ਕਿੱਦਾਂ ਇਹ ਇੱਥੇ ਤੱਕ ਪਹੁੰਚ ਜਾਣਗੇ। ਜੋ ਇਹ ਉੱਚੀਆਂ ਜਾਤੀਆਂ ਦੇ ਲੋਕ ਜਿਨ੍ਹਾਂ ਦੇ ਅੱਜ ਅਸੀਂ ਇੱਕ ਮਾਨਸ ਕੀ ਜਾਤ ਸਭ ਏਕ ਹੈ, ਅਸੀਂ ਇਸ ਚੀਜ਼ ਨੂੰ ਅਸੀਂ ਗੁਰੂ ਦੇ ਲੜ ਲੱਗੇ ਹੋਵਾਂ।
ਹਾਂ ਬਿਲਕੁਲ।
ਮੈਂ ਇਹਨਾਂ ਨੂੰ ਦੱਸਣਾ ਵੀ ਚਾਹੁੰਦਾ ਕਿ ਜਿਸ ਇਨਸਾਨ ਨੂੰ ਤੁਸੀਂ ਇੱਕ ਕਾਲਾ, ਇੱਕ ਮਜਬੀ ਕਹਿ ਕੇ ਸੰਬੋਧਿਤ ਕਰਦੇ ਸੀ, ਉਹ ਸ਼੍ਰੀ ਪਟਨਾ ਸਾਹਿਬ ਦਾ ਨਾਮ ਪਟਨਾ ਸਾਹਿਬ ਰੱਖਣ ਵਾਲਾ ਉਹ ਬੰਦਾ ਹੈ। ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਜਨਮ ਭੂਮੀ, ਉਸ ਧਰਤੀ ਨੂੰ ਉਸ ਦਾ ਨਾਮ ਪਟਨਾ ਸਾਹਿਬ ਦੇਣ ਵਾਲਾ ਉਹ ਬੰਦਾ ਹੈ। ਉਸ ਬੰਦੇ ਨੇ ਅੱਠ ਵਾਰ ਐਮਪੀ ਦੀ ਇਲੈਕਸ਼ਨਾਂ ਜਿੱਤੀਆਂ ਨੇ ਸਾਹਿਬ। ਚਾਲੀ ਸਾਲ ਉਸ ਬੰਦੇ ਨੇ ਬਤੌਰ ਐਮਪੀ ਦੇਸ਼ ਦੀ ਸੇਵਾ ਕੀਤੀ ਹੈ, ਆਪਣੇ ਲੋਕਾਂ ਦੀ ਸੇਵਾ ਕੀਤੀ ਹੈ, ਆਪਣੇ ਪੰਜਾਬ ਦੀ, ਆਪਣੇ ਦੇਸ਼ ਦੀ ਸੇਵਾ ਕੀਤੀ ਹੈ। ਉਸ ਇਨਸਾਨ ਨੂੰ ਅਗਰ ਕਾਂਗਰਸ ਦੇ ਪ੍ਰਧਾਨ ਨੂੰ ਬੋਲਣ ਲੱਗਿਆ ਇਹ ਗਰਿਮਾ ਨਹੀਂ ਹੈ ਕਿ ਮੈਂ ਉਸ ਨੂੰ ਸੰਬੋਧਿਤ ਕਿੱਦਾਂ ਕਰਨਾ, ਤੇ ਮੈਨੂੰ ਲੱਗਦਾ ਸਾਨੂੰ ਸਾਰਿਆਂ ਨੂੰ ਅੱਜ ਵੀਹ ਸੌ ਪੱਚੀ ਦੇ ਵਿੱਚ ਵੀ ਅਸੀਂ ਖੜ੍ਹੇ ਹਾਂ ਤੇ ਜਿਸ ਲਹਿਜੇ ਦੇ ਵਿੱਚ ਸਾਨੂੰ ਸੰਬੋਧਿਤ ਕੀਤਾ ਜਾਂਦਾ ਹੈ, ਸਾਨੂੰ ਸਾਰਿਆਂ ਨੂੰ ਇਸ ਚੀਜ਼ 'ਤੇ ਸੰਦੇਹ ਦੇਣ ਦੀ ਲੋੜ ਹੈ।
ਸੋ ਦੇਖ ਸਕਦੇ ਹੋ ਜਿੱਥੇ ਕਿ ਦੋ ਹਜ਼ਾਰ ਪੱਚੀ ਦਾ ਸਮਾਂ ਹੈ, ਇੱਕੀਵੀਂ ਸਦੀ ਹੈ, ਤੇ ਸਾਡੇ ਗੁਰੂ ਸਾਹਿਬ ਸਾਨੂੰ ਕਹਿ ਕੇ ਗਏ ਨੇ ਕਿ ਮਾਨਸ ਕੀ ਜਾਤ ਸਭੇ ਇੱਕ ਪਹਿਚਾਨਵੋ, ਕਿ ਇਸ ਇਸ ਕਥਨ ਤੇ ਅਸੀਂ ਅੱਜ ਵੀ ਤੁਰ ਰਹੇ ਹਾਂ ਕਿ ਸਾਡੇ ਸਿਆਸੀ ਆਗੂ ਸਾਨੂੰ ਇਹੀ ਜਤਾ ਰਹੇ ਨੇ ਕਿ ਨਹੀਂ, ਇਹ ਸਿਰਫ ਕਥਨ ਕਹਿ ਲਓ ਕਿ ਸਾਡੇ ਗ੍ਰੰਥਾਂ 'ਚ ਲਿਖੇ ਹੋਏ ਨੇ ਤੇ ਸ਼ਾਇਦ ਉਹ ਖੁਦ ਨਹੀਂ ਅਪਣਾ ਰਹੇ। ਲੇਕਿਨ ਜਿਸ ਤਰੀਕੇ ਦਾ ਬਿਆਨ ਰਾਜਾ ਵੜਿੰਗ ਦਾ ਸਾਹਮਣੇ ਆਇਆ, ਹਾਲਾਂਕਿ ਉਸ ਤੋਂ ਬਾਅਦ ਉਹਨਾਂ ਨੇ ਮਾਫੀ ਮੰਗ ਲਈ, ਲੇਕਿਨ ਆਖਿਰਕਾਰ ਸਾਡੇ ਲੋਕਾਂ ਦਾ, ਆਮ ਲੋਕਾਂ ਦਾ ਤੁਹਾਡਾ ਕੀ ਕਹਿਣਾ, ਤੁਹਾਡਾ ਕੀ ਸੋਚਣਾ, ਤੁਸੀਂ ਵੀ ਨਾਲ ਨਾਲ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਹਰ ਇੱਕ ਦਾ ਰਿਵਿਊ, ਹਰ ਇੱਕ ਦੀ ਜੇ ਤੁਹਾਡਾ ਕੀ ਸੋਚਣਾ, ਤੁਹਾਡਾ ਕੀ ਵਿਚਾਰ ਬਣਦਾ, ਆਪਣੇ ਨਾਲ ਨਾਲ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਧੰਨਵਾਦ ਜੀ।